ਲੋਕ ਸਭਾ ਚੋਣਾਂ ਨੂੰ ਲੈ ਕੇ ਐਕਸ਼ਨ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਨਜ਼ਰ ਆ ਰਹੇ ਨੇ। ਤਾਂ ਦੱਸ ਦਈਏ ਕਿ ਲਗਾਤਾਰ ਚੌਥੇ ਦਿਨ CM ਮਾਨ ਵੱਲੋਂ ਹਾਈ ਲੈਵਲ ਮੀਟਿੰਗ ਸੱਦੀ ਗਈ। ਮੁੱਖ ਮੰਤਰੀ ਭਗਵੰਤ ਮਾਨ ਨੇ ਸ੍ਰੀ ਅਨੰਦਪੁਰ ਸਾਹਿਬ ਸੀਟ ਅਤੇ ਅੰਮ੍ਰਿਤਸਰ ਸੀਟ ਨੂੰ ਲੈ ਕੇ ਹਾਈ ਲੈਵਲ ਮੰਥਨ ਕੀਤਾ। ਚੰਡੀਗੜ੍ਹ ਦੇ ਵਿੱਚ ਵਿਧਾਇਕਾਂ ਤੇ ਵਰਕਰਾਂ ਨਾਲ ਮੀਟਿੰਗ ਕੀਤੀ ਗਈ। ਚੋਣਾਂ ਨੂੰ ਲੈ ਕੇ ਵਿਧਾਇਕਾਂ ਤੋਂ ਇੱਥੇ ਫੀਡਬੈਕ ਵੀ ਲਿਆ ਗਿਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਉਮੀਦਵਾਰ ਮਾਲਵਿੰਦਰ ਕੰਗ ਅਤੇ ਕੁਲਦੀਪ ਧਾਲੀਵਾਲ ਵੀ ਇਸ ਮੀਟਿੰਗ ਦੇ ਵਿੱਚ ਮੌਜੂਦ ਰਹੇ। ਤਾਂ ਲੋਕ ਸਭਾ ਚੋਣਾਂ ਐਨ ਸਿਰ ਤੇ ਨੇ, ਜਿਸ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਪੱਬਾ ਭਾਰ ਨੇ ਤੇ ਉਸ ਦੇ ਚਲਦਿਆਂ ਹੀ ਮੁੱਖ ਮੰਤਰੀ ਪੰਜਾਬ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਚੌਥੇ ਦਿਨ CM ਮਾਨ ਨੇ ਹਾਈ ਲੈਵਲ ਮੀਟਿੰਗ ਸੱਦੀ। CM ਮਾਨ ਨੇ ਸ੍ਰੀ ਅਨੰਦਪੁਰ ਸਾਹਿਬ ਸੀਟ ਅਤੇ ਸ੍ਰੀ ਅੰਮ੍ਰਿਤਸਰ ਸਾਹਿਬ ਸੀਟ ਨੂੰ ਲੈ ਕੇ ਹਾਈ ਲੈਵਲ ਮੰਥਨ ਕੀਤਾ। ਚੰਡੀਗੜ੍ਹ ਦੇ ਵਿੱਚ ਵਿਧਾਇਕਾਂ ਤੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਗਈ। ਚੋਣਾਂ ਨੂੰ ਲੈ ਕੇ ਵਿਧਾਇਕਾਂ ਤੇ ਵਰਕਰਾਂ ਤੋਂ ਫੀਡਬੈਕ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੱਲੋਂ ਲਿਆ ਗਿਆ। ਦੱਸ ਦਈਏ ਕਿ ਆਮ ਆਦਮੀ ਪਾਰਟੀ ਉਮੀਦਵਾਰ ਮਾਲਵਿੰਦਰ ਕੰਗ ਤੇ ਕੁਲਦੀਪ ਧਾਲੀਵਾਲ ਵੀ ਇਸ ਮੀਟਿੰਗ ਦਾ ਹਿੱਸਾ ਬਣੇ।
ਅਕਾਲੀ ਦਲ ਵੱਲੋਂ ਪੰਜਾਬ ਵਿੱਚ ਪੰਜਾਬ ਬਚਾਓ ਯਾਤਰਾ ਜਿਹੜੀ ਹੈਗੀ ਹੈ ਸ਼ੁਰੂ ਕੀਤੀ ਗਈ ਹੈ, ਪਰ ਬਠਿੰਡਾ ਤੋਂ ਕੁਝ ਅਕਾਲੀ ਜਿਹੜੇ ਨੇ ਉਹ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਨੇ ਤੇ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਨੇ ਉੱਥੋਂ ਤੋਂ ਉਮੀਦਵਾਰ ਉਹਨਾਂ ਨੇ ਸ਼ਾਮਲ ਕਰਿਆ। ਤੇ ਕੌਣ ਬੰਦੇ ਨੇ ਜੀ, ਕਿਸ ਤਰ੍ਹਾਂ ਸ਼ਾਮਲ ਹੋਏ ਨੇ?
ਅਸਲ ਪੰਜਾਬ ਬਚਾਉਣ ਵਾਲੇ ਹੀ ਲੋਕ ਨੇ ਜਿਹੜੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਬੜੇ ਸੀਨੀਅਰ ਨੇ। ਸਰਦਾਰ ਹਰਪਾਲ ਸਿੰਘ ਹੈ ਜਿਹੜੇ ਕਿ ਨਗਰ ਕੌਂਸਲ ਦੇ ਮੈਂਬਰ ਨੇ, ਅਕਾਲੀ ਦਲ ਦੇ ਸੀਨੀਅਰ ਲੀਡਰ ਨੇ, ਨਾਲ ਮਾਨਸਾ ਜ਼ਿਲ੍ਹਾ ਦੇ ਆਬਜ਼ਰਵਰ ਨੇ। ਇਹਨਾਂ ਦੇ ਨਾਲ ਹੀ ਦੂਸਰੇ ਰਣਦੀਪ ਸਿੰਘ ਜੀ ਰਾਣਾ, ਉਹ ਵੀ ਸਾਡੇ ਜਿਹੜੇ ਨਗਰ ਕੌਂਸਲ ਦੇ ਮੈਂਬਰ ਨੇ, ਹਰਜਿੰਦਰ ਸਿੰਘ ਛਿੰਦਾ ਨਗਰ ਕੌਂਸਲ ਦੇ ਮੈਂਬਰ ਨੇ, ਔਰ ਇਹ ਤਿੰਨੋਂ ਅਕਾਲੀ ਦਲ ਵੱਲੋਂ ਹੈ। ਅਕਾਲੀ ਦਲ ਵੱਲੋਂ ਸੀਨੀਅਰ ਆਗੂ ਜਿਹੜੇ ਮੀਡੀਆ ਸਲਾਹਕਾਰ ਮਨਪ੍ਰੀਤ ਸਿੰਘ ਜੀ ਗੋਸਲ ਸਾਹਿਬ, ਵਿਸ਼ਾਲ ਲੈਂਬਰ ਜੀ, ਉਹਨਾਂ ਦੇ ਨਾਲ ਪ੍ਰਗਟ ਸਿੰਘ ਜੀ ਸਾਡੇ ਵਿੱਚ ਸ਼ਾਮਲ ਹੋਏ ਨੇ। ਬਹੁਤ ਜਿਹੜੇ ਦਿਨ ਰਾਤ ਪਾਰਟੀ ਲਈ ਕੰਮ ਕਰਨ ਵਾਲੇ ਸਾਡੇ ਇਹ ਆਗੂ ਹੈ। ਇਸੇ ਤਰ੍ਹਾਂ ਕਾਂਗਰਸ ਪਾਰਟੀ ਵੱਲੋਂ ਜਿਹੜੇ 4 ਵਾਰੀ ਨਗਰ ਕੌਂਸਲ ਦੇ ਮੈਂਬਰ ਰਹੇ ਸਰਦਾਰ ਹਰਜਿੰਦਰ ਸਿੰਘ ਜੀ, ਸਰਦਾਰ ਰਜਿੰਦਰ ਸਿੰਘ ਜੀ ਸਿੱਧੂ ਸਾਹਿਬ, ਉਹ ਸ਼ਾਮਲ ਹੋਏ ਨੇ। ਉਹਨਾਂ ਦੇ ਨਾਲ ਨਰਿੰਦਰ ਸਿੰਘ ਜੀ ਜਿਹੜੇ ਗਰੇਵਾਲ ਸਾਹਿਬ, ਇਸੇ ਤਰ੍ਹਾਂ ਸਰਦਾਰ ਬਲਜਿੰਦਰ ਸਿੰਘ ਜੀ ਬਿੰਦਰ ਸਾਹਿਬ, ਜਿਹੜੇ ਬਹੁਤ ਵੱਡਾ ਹੁੰਗਾਰਾ ਜਿਹੜਾ ਮੈਨੂੰ ਮਿਲਿਆ ਸਾਡੀ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਨਾਲ ਭਰੋਸਾ ਵਿਸ਼ਵਾਸ ਦਿੰਦੇ ਹਾਂ, ਜਿਹੜੇ ਉਮੀਦ ਨਾਲ, ਆਸ ਨਾਲ, ਚਾਅ ਨਾਲ ਸਾਡੇ ਵਿੱਚ ਸ਼ਾਮਲ ਹੋਏ, ਹਮੇਸ਼ਾ ਇਹਨਾਂ ਦਾ ਮਾਨ ਸਨਮਾਨ।
ਤੇ ਜਿਹੜੇ ਅਕਾਲੀ ਦਲ ਦੀ ਸੀਟ ਮੰਨੀ ਜਾਂਦੀ ਹੈ, ਹਰਸਿਮਰਤ ਕੌਰ ਬਾਦਲ ਤਿੰਨ ਵਾਰ ਜਿੱਤੇ ਨੇ, ਇਸ ਵਾਰ ਕਿਸ ਤਰ੍ਹਾਂ ਦੇਖਦੇ ਹੋ?
ਐਤਕੀ ਗੁਰਮੀਤ ਸਿੰਘ ਖੁੱਡੀਆਂ ਜਿੱਤੂਗਾ।
ਤੇ ਜੋ ਆਪਣੇ ਬੀਜੇਪੀ ਹੈਗੀ ਹੈ, ਉਹਨਾਂ ਵੱਲੋਂ ਵੀ ਚਰਚਾ ਹੈਗੀ ਕਿ ਦੋ ਜਿਹੜੇ ਉਮੀਦਵਾਰ ਨੇ, ਨਕਈ ਸਾਹਿਬ ਤੇ ਮਲੂਕਾ ਸਾਹਿਬ ਦੀ ਜਿਹੜੀ।
ਦੇਖੋ ਜੀ, ਪਾਰਟੀ ਜਿਹੜੀ ਵੀ ਕੋਈ ਵੀ ਪਾਰਟੀ, ਕੋਈ ਵੀ ਬੰਦਾ ਇਲੈਕਸ਼ਨ ਲੜ ਸਕਦਾ, ਮੈਨੂੰ ਉਸ ਤੇ ਕੋਈ ਨਹੀਂ, ਮੈਂ ਤਾਂ ਸਵਾਗਤ ਕਰਦਾ।
ਤੇ ਇੱਕ ਕੇਂਦਰ ਵੱਲੋਂ ਇੱਕ ਜਿਹੜੀ ਅੱਜ ਕਾਂਗਰਸ ਵੱਲੋਂ ਇੱਕ ਕੀਤਾ ਗਿਆ ਕਿ ਮੈਨੀਫੈਸਟੋ ਜਾਰੀ ਕੀਤਾ ਗਿਆ, ਉਹ ਜਿਹੜਾ ਕਿਸਾਨਾਂ ਨੂੰ ਜਿਹੜੀ ਹੈਗੀ ਹੈ MSP ਦਿੱਤੀ ਜਾਊਗੀ, ਨਾਲੇ ਬੀਮਾ ਰਾਸ਼ੀ ਜਿਹੜੀ ਹੈਗੀ ਫਸਲਾਂ ਦਾ ਉਹ 30 ਦਿਨ ਚ ਭੁਗਤਾਨ ਕੀਤਾ ਜਾਊਗਾ।
ਮੈਂ ਇਹਦਾ ਜੇ ਪੁਰਾਣੇ ਮੈਨੀਫੈਸਟੋ ਕੱਢ ਲਓ, ਚਾਹੇ ਕਾਂਗਰਸ ਵਾਲਿਆਂ ਦੇ, ਬੀਜੇਪੀ ਵਾਲਿਆਂ ਦੇ, ਇੱਕ ਵੀ ਗੱਲ ਪੂਰੀ ਕੀਤੀ ਹੋਵੇ ਤੇ ਜੇ ਇਹਨਾਂ ਨੇ ਕਰਨੀ ਸੀ ਤੇ ਇਹ ਮੈਨੀਫੈਸਟੋ ਬਣਾਉਣ ਦੀ ਲੋੜ ਨਹੀਂ ਪੈਣੀ ਸੀ।
ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।
ਮਿਸ਼ਨ 13-0 ਨੂੰ ਲੈ ਕੇ ਅੱਜ ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਨੂੰ ਲੈ ਕੇ ਇੱਕ ਮੀਟਿੰਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਰਿਹਾਇਸ਼ ਤੇ ਹੋਈ ਹੈ ਤੇ ਉੱਥੇ ਜਿਹੜੇ ਗੜ੍ਹਸ਼ੰਕਰ ਤੋਂ ਵਿਧਾਇਕ ਅਤੇ ਡਿਪਟੀ ਸਪੀਕਰ ਪੰਜਾਬ ਜੈ ਕਿਸ਼ਨ ਰੋੜੀ ਜੀ ਪਹੁੰਚੇ। ਰੋੜੀ ਸਾਹਿਬ, ਮੀਟਿੰਗ 'ਚ ਕੀ ਫੈਸਲਾ ਲਿੱਤਾ ਗਿਆ? ਕਿਉਂਕਿ ਦੇਖੋ ਇਲੈਕਸ਼ਨ ਹੈਗੀ ਹੈ ਤੇ ਸਾਰੀਆਂ ਪਾਰਟੀਆਂ ਇਲੈਕਸ਼ਨ ਲੜਨਾ ਹੁੰਦਾ ਤੇ ਉਸ ਤਰ੍ਹਾਂ ਤੁਹਾਡੀ ਪਾਰਟੀ ਵੀ ਇਲੈਕਸ਼ਨ ਲੈ ਕੇ ਪੂਰੀ ਵਿਉਂਤਬੰਦੀ ਕਰ ਰਹੀ ਹੈ, ਤੇ ਅੱਜ ਕੀ ਫੈਸਲਾ ਲਿਆ ਗਿਆ?
ਜਿੰਨੇ ਵੀ ਉਮੀਦਵਾਰ ਆਮ ਆਦਮੀ ਪਾਰਟੀ ਨੇ ਐਲਾਨੇ ਆ, ਬਿਲਕੁਲ ਉਹਨਾਂ ਦਾ ਜਿਹੜਾ ਦਾਮਨ ਸਾਫ਼ ਹੈ। ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ, ਵਧਾਈ ਦਿੰਦਾ। ਖਾਸ ਤੌਰ ਤੇ ਮਾਲਵਿੰਦਰ ਕੰਗ ਸਾਹਿਬ, ਜਿਹੜੇ ਕਿ ਤੁਸੀਂ ਅੱਜ ਤੱਕ ਦੇਖਿਆ ਕਿ 2 ਸਾਲ ਤੋਂ ਪਾਰਟੀ ਦੇ ਮੁੱਖ ਬੁਲਾਰਾ ਵੀ ਰਹੇ ਆ, ਪਾਰਟੀ ਦੀਆਂ ਨੀਤੀਆਂ ਦੀ ਵੀ ਗੱਲ ਕਰਦੇ ਰਹੇ ਔਰ ਵਿਰੋਧੀਆਂ ਦਾ ਜਿਹੜਾ ਜਵਾਬ ਦੇ ਕੇ ਜਿਹੜਾ ਵਿਰੋਧੀਆਂ ਦੀ ਬੋਲਤੀ ਵੀ ਬੰਦ ਕਰਾਉਂਦੇ ਰਹੇ ਆ। ਹੁਣ ਅਨੰਦਪੁਰ ਸਾਹਿਬ ਦੇ ਜਿਹੜੇ ਵਸਿੰਦੇ ਆ, ਜਿਹੜੇ ਲੋਕ ਨੇ ਲੋਕ ਸਭਾ ਦੇ, ਉਹ ਉਹਨਾਂ ਨੂੰ ਦੇਸ਼ ਦੀ ਸਭ ਤੋਂ ਵੱਡੀ ਜਿਹੜਾ ਪੰਚਾਇਤ ਆ ਲੋਕ ਸਭਾ ਦੇ ਵਿੱਚ ਉਹਨਾਂ ਨੂੰ ਚੁਣ ਕੇ ਭੇਜਣਗੇ ਔਰ ਲੋਕ ਸਭਾ ਹਲਕੇ ਦੇ ਜਿੰਨੇ ਮੁੱਦੇ ਨੇ ਉਹ ਵਿਧਾਨ ਲੋਕ ਸਭਾ ਦੇ ਵਿੱਚ ਚੁੱਕਣਗੇ ਵੀ, ਉਹਨੂੰ ਹੱਲ ਵੀ ਕਰਾਉਣਗੇ। ਔਰ ਵਿਸ਼ੇਸ਼ ਤੌਰ ਤੇ ਗੜ੍ਹਸ਼ੰਕਰ ਹਲਕੇ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਜੋ 2 ਸਾਲ ਦੇ ਕੰਮਕਾਰ ਹੈ, ਲੋਕ ਉਹਨਾਂ ਕੰਮਕਾਰਾਂ ਤੇ ਮੋਹਰ ਲਾਉਣਗੇ। ਗੜ੍ਹਸ਼ੰਕਰ ਦੇ ਵਿੱਚ ਖਾਸ ਤੌਰ ਤੇ ਜਦੋਂ ਮੈਂ ਹੁਣ 2022 ਦੇ ਵਿੱਚ ਵਿਧਾਇਕ ਬਣਿਆ, ਕੋਈ ਸੜਕ ਚੱਲਣ ਯੋਗ ਨਹੀਂ ਸੀ। ਮਾਲਪੁਰ ਤੋਂ ਕੋਟ, ਮਾਲਪੁਰ ਤੋਂ ਜੇਜੋਂ, ਗੜ੍ਹਸ਼ੰਕਰ ਤੋਂ ਕੋਟ, ਗੜ੍ਹਸ਼ੰਕਰ ਤੋਂ ਨੰਗਾ ਰੋਡ, ਅਨੰਦਪੁਰ ਸਾਹਿਬ ਤੋਂ ਜਿਹੜਾ ਆ ਕਾਨਪੁਰ ਕੋਈ ਤੱਕ ਵਾਲਾ ਜਿਹੜਾ ਰੋਡ ਸੀਗਾ, ਉਹ ਤਕਰੀਬਨ ਕੁੱਕੜ ਮਜਾਰੇ ਤੱਕ ਜਿਹੜਾ ਕੰਪਲੀਟ ਹੋ ਗਿਆ। ਇਹਦੇ ਵਿੱਚ ਮੈਂ ਸਮਝਦਾ ਕਿ ਬਹੁਤ ਵੱਡੀ ਉਪਲਬਧੀ ਹੈ। ਨਹਿਰਾਂ ਦਾ ਪਾਣੀ ਜਿਹੜੇ ਲੋਕ ਤਰਸਦੇ ਸੀ, ਜਿਹੜੇ ਖੇਤ ਬੰਜਰ ਪਏ ਸੀ, ਉਹਨਾਂ ਨੂੰ ਦਿੱਤਾ। ਔਰ ਇਹਦੇ ਨਾਲ 68 ਟਿਊਬਵੈੱਲ ਜਿਹੜੇ ਆ ਕੰਢੀ ਦੇ ਇਲਾਕੇ ਨੂੰ, 20 ਏਰੀਏ ਨੂੰ, ਜਿਹਦਾ ਸੈਂਕੜੇ ਏਕੜ ਜਿਹੜੀ ਜ਼ਮੀਨ ਜਿਹੜੀ ਬੰਜਰ ਪਈ ਸੀ, ਉਹਨਾਂ ਨੂੰ ਪਾਣੀ ਦੇ ਵਿੱਚ ਦਿੱਤਾ ਹੈ। ਸਾਡੇ ਹਲਕੇ ਦੇ ਵਿੱਚ ਸੈਂਕੜੇ ਬੱਚਿਆਂ ਨੂੰ ਜਿਹੜੀ ਆ ਸਰਕਾਰੀ ਨੌਕਰੀ ਜਿਹੜੀ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਲਾਲਚ ਤੋਂ ਜਿਹੜੀ ਹੈ, ਬਿਨਾਂ ਪੈਸੇ ਤੋਂ ਮਿਲੀ ਹੈ। ਔਰ ਇਹਦੇ ਨਾਲ ਵੱਡੇ ਤਾਦਾਦ ਦੇ ਵਿੱਚ ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਆ ਉਹ ਜਿਹੜੇ ਆ ਮਾਫ ਹੋਏ ਆ। ਔਰ ਇਹਦੇ ਵਿੱਚ ਸਭ ਤੋਂ ਵੱਡੀ ਇੱਕ ਪ੍ਰਾਪਤੀ ਜਿਹੜੀ ਮੇਰੇ ਹਲਕੇ ਤੋਂ ਇੱਕ ਵਾਰ ਪੇਸ਼ੈਂਟ ਸੀ, ਉਹਨੂੰ ILBS ਜਿਹੜਾ ਹਸਪੀਟਲ ਦਿੱਲੀ ਹੈ, ਜਿਹੜਾ ਪੰਜਾਬ ਦਿੱਲੀ ਸਰਕਾਰ ਨੇ ਬਣਾਇਆ ਸੀ, ਉਹਦੇ ਵਿੱਚ ਇਲਾਜ ਕਰਵਾਉਣ ਲਈ ਜਾਣਾ ਪੈ ਰਿਹਾ ਸੀ। ਅੱਜ ਏਸ਼ੀਆ ਦਾ ਦੂਜਾ ਵੱਡਾ ਜਿਹੜਾ ਮਸ਼ੀਨ ਜਿਹੜੀ ਹੈ ਲੀਵਰ ਦੀ ਜਿਹੜੀ ਮੋਹਾਲੀ ਹਸਪੀਟਲ ਦੇ ਵਿੱਚ ਪਈ ਹੈ, ਜਿਹੜੀ ਕਿ ਇੰਡੀਆ ਵਿੱਚ ਨਹੀਂ ਹੈ, ਨਾ PGI ਦੇ ਵਿੱਚ ਹੈ। ਜਾਣੀ ਕਹਿਣ ਦਾ ਭਾਵ ਸਿਹਤ ਤੇ, ਸਿੱਖਿਆ ਤੇ ਔਰ ਇਨਫਰਾਸਟ੍ਰਕਚਰ ਤੇ ਜੋ ਕੰਮ ਪੰਜਾਬ ਸਰਕਾਰ ਨੇ ਕੀਤੇ ਆ, ਲੋਕ ਉਹ ਤੇ ਮੋਹਰ ਲਾ ਕੇ ਜਿਹੜਾ ਵੱਡੇ ਮਾਰਜਨ ਨਾਲ ਸਾਡੇ ਕੰਗ ਸਾਹਿਬ ਨੂੰ ਜਿਹੜੇ ਲੋਕ ਲੋਕ ਸਭਾ ਦੇ ਵਿੱਚ ਭੇਜਣਗੇ।
ਤੇ ਮੁੱਖ ਮੰਤਰੀ ਇਹ ਕਹਿੰਦੇ ਨੇ ਕਿ ਨੈਗੇਟਿਵਿਟੀ ਕੋਈ ਨਹੀਂ ਹੋਣੀ ਚਾਹੀਦੀ, ਕਿ ਪੋਜ਼ਿਟਿਵ ਗੱਲ ਜਾਵੇ, ਜਿਹੜੀ ਲੋਕਾਂ ਨੇ ਕੰਮ ਕੀਤੇ ਉਹ ਜਾਣ, ਔਰ ਕੋਈ ਵੀ ਇੱਦਾਂ ਦਾ ਵਾਅਦਾ ਨਹੀਂ ਕਰਨਾ ਕਿ ਜਿਹੜਾ ਅਸੀਂ ਪੂਰਾ ਨਾ ਕਰ ਸਕੀਏ।
ਮੈਂ ਹੁਣ ਜਿੰਨੀਆਂ ਗੱਲਾਂ ਕੀਤੀਆਂ, ਆਪਾਂ ਕਿਸੇ ਦੇ ਖਿਲਾਫ ਨਹੀਂ ਬੋਲੇ। ਕਿਸੇ ਨੂੰ ਨਿੰਦ ਕੇ ਅਸੀਂ ਆਪਾਂ ਅੱਗੇ ਨਹੀਂ ਵੱਧ ਸਕਦੇ। ਉਹਨਾਂ ਦਾ ਕੰਮ ਇਹ ਹੈ, ਕਿਉਂਕਿ ਉਹਨਾਂ ਅੱਜ ਤੱਕ ਕੀਤਾ ਕੁਝ ਨਹੀਂ ਉਹਨਾਂ ਨੇ, ਇਸ ਕਰਕੇ ਉਹ ਨਿੰਦਣ ਦਾ ਹੀ ਕੰਮ ਕਰਦੇ ਨੇ। ਉਹ ਨਿੰਦਣ ਤੇ ਅਸੀਂ ਆਪਣੇ ਕੀਤੇ ਕੰਮ ਦੱਸਾਂਗੇ। ਅਸੀਂ ਲੋਕਾਂ ਨੂੰ ਬੇਨਤੀ ਕਰਾਂਗੇ ਕਿ ਜਿੰਨੀਆਂ ਆਪਾਂ ਗੱਲਾਂ ਕਹੀਆਂ, ਜੇ ਝੂਠ ਆ ਫਿਰ ਸਾਨੂੰ ਵੋਟ ਨਾ ਪਾਉਣ, ਜੇ ਕੰਮ ਕੀਤੇ ਆ ਤਾਂ ਸ਼ਾਬਾਸ਼ ਜ਼ਰੂਰ ਪੰਜਾਬ ਦੇ ਪੁੱਤ ਭਗਵੰਤ ਮਾਨ ਨੂੰ ਦੇਣ।
ਕਾਂਗਰਸ ਤੇ ਅਕਾਲੀ ਦਲ ਦੀ ਸੀਟ ਰਹੀ ਹੈਗੀ ਹੈ, ਤੇ ਇਸ ਵਾਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਆਮ ਆਦਮੀ ਪਾਰਟੀ 13-0 ਨਾਲ ਜਿੱਤ ਰਹੀ ਹੈ ਔਰ ਲੋਕ ਸਭਾ ਦੀ ਜਿਹੜੀ ਨੁਮਾਇੰਦਗੀ ਹੈ ਸਾਡੇ ਹਲਕੇ ਦੀ ਮਾਲਵਿੰਦਰ ਕੰਗ ਸਾਹਿਬ ਕਰਨਗੇ। ਮੈਂ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਵਧਾਈ ਦਿੰਦਾ।
ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।
ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਨੂੰ ਲੈ ਕੇ ਆਉਣ ਵਾਲੀਆਂ ਚੋਣਾਂ ਦੇ ਸੰਬੰਧ 'ਚ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਅਹਿਮ ਮੀਟਿੰਗ ਕੀਤੀ ਹੈ। ਸਾਰਿਆਂ ਦੇ ਨਾਲ ਮਾਣਯੋਗ ਮੁੱਖ ਮੰਤਰੀ ਜੀ ਨੇ ਗਾਈਡ ਕੀਤਾ, ਮਾਰਗਦਰਸ਼ਨ ਕੀਤਾ ਹੈ ਕਿ ਆਉਣ ਵਾਲੀਆਂ ਲੋਕ ਸਭਾ ਦੀਆਂ ਚੋਣਾਂ 'ਚ, ਜਿਹਦੇ 'ਚ ਆਮ ਆਦਮੀ ਪਾਰਟੀ 13-0 ਨਾਲ ਜਿੱਤੂਗੀ।
ਕੁਲਦੀਪ ਸਿੰਘ ਧਾਲੀਵਾਲ ਸਾਡੇ ਨਾਲ। ਧਾਲੀਵਾਲ ਸਾਹਿਬ, ਮੀਟਿੰਗ 'ਚ ਕੀ ਫੈਸਲਾ ਲਿਆ ਗਿਆ ਹੈਗਾ ਤੇ ਕੀ ਤੁਹਾਨੂੰ ਜਿਹੜਾ ਹੈ ਗੁਰ ਦਿੱਤਾ ਕਿ ਅੰਮ੍ਰਿਤਸਰ 'ਚ ਇਹ
ਸਰ, ਅਸੀਂ ਵਾਲਾ ਜਿਹੜਾ ਆਪਣੀ ਰਿਪੋਰਟ CM ਸਾਹਿਬ ਨੂੰ ਦਿੱਤੀ ਹੈ ਵੀ ਅਸੀਂ ਕਿੰਨਾ ਕੰਮ ਕਰ ਲਿਆ। ਅਸੀਂ ਆਪਣਾ ਕੰਮ ਕਾਫੀ ਕੀਤਾ, ਮਾਨ ਸਾਹਿਬ ਖੁਸ਼ ਸੀਗੇ ਔਰ ਉਹਨਾਂ ਨੇ ਸਾਨੂੰ ਹਦਾਇਤ ਕੀਤੀ ਹੈ, ਸਾਡੇ ਲੀਡਰ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਕਿ ਜਿਹੜੀਆਂ ਸਰਕਾਰ ਦੀਆਂ ਪਾਲਿਸੀਆਂ ਇਹਨਾਂ ਨੂੰ ਕੱਲੇ ਕੱਲੇ ਘਰ ਦੇ ਵਿੱਚ ਖੜਨਾ ਔਰ ਅਗਲੇ ਦਿਨਾਂ 'ਚ CM ਸਾਹਿਬ ਆਪ ਵੀ ਆਉਣਗੇ ਔਰ ਜਿੱਤ ਕੇ ਵਾਪਸ ਆਉਣ।
ਤੇ ਗੜ੍ਹ ਕਾਂਗਰਸ ਦਾ ਤੇ ਅਕਾਲੀ ਦਲ ਰਿਹਾ, ਤੁਸੀਂ ਇਸ ਨੂੰ ਕਿਸ ਤਰ੍ਹਾਂ ਚੁਣੌਤੀ ਮੰਨਦੇ ਹੋ?
22 ਚ ਸਭ ਗੜ੍ਹ ਤੋੜਤੇ ਜੀ, ਹੁਣ ਕਿਹੜੇ ਗੜ੍ਹ ਉੱਤੇ ਖਤਮ ਹੋ ਗਿਆ ਕੰਮ। ਨਾ ਕਿਤੇ ਕਾਂਗਰਸ ਅਕਾਲੀ ਹੈਗੇ ਪੰਜਾਬ 'ਚ ਕਿਤੇ, ਪਰਿਵਾਰ ਬਚਾਓ ਹੈਗੇ ਕਿਤੇ, ਸਰ ਕੰਮ ਨਿਬੜ ਗਿਆ ਉਹਨਾਂ ਦਾ। ਇਸ ਕਰਕੇ ਉਹਨਾਂ ਦਾ ਕੀ ਆ ਕੀ ਨਹੀਂ ਉਹਦੇ ਤੇ ਅਸੀਂ ਬਹੁਤਾ ਕਿੰਤੂ ਪਰੰਤੂ ਕਰਦੇ, ਅਸੀਂ ਆਪਣੇ ਕੰਮ ਲੈ ਕੇ ਜਾ ਰਹੇ। ਮੈਂ ਤਾਂ ਰੋਜ਼ ਲੋਕਾਂ ਨੂੰ ਬੋਲਦਾ ਕਿ ਇਹਨਾਂ ਕੋਲ ਰਿਪੋਰਟ ਕਾਰਡ ਲਓ, ਇਹਨਾਂ ਨੇ ਕੀਤਾ ਕੀ ਅੰਮ੍ਰਿਤਸਰ ਲਈ, ਸਮਝਦੇ ਕਿ ਗੱਲ? ਅਸੀਂ ਰਿਪੋਰਟ ਕਾਰਡ ਦੇ ਰਹੇ ਪੰਜਾਬ ਲਈ ਮਾਨ ਸਾਹਿਬ ਨੇ ਕੀ ਕੀਤਾ। ਇਸ ਕਰਕੇ 2 ਸਾਲ ਜਿਹੜੇ ਮਾਨ ਸਾਹਿਬ ਨੇ ਕੰਮ ਕੀਤੇ ਆ, ਉਹਨਾਂ ਕੰਮਾਂ ਦੇ ਆਧਾਰ ਦੇ ਉੱਤੇ ਵੱਡੀ ਗਿਣਤੀ 'ਚ ਲੋਕ ਵੋਟਾਂ ਪਾਉਣਗੇ ਔਰ ਜਿੱਤ ਕੇ ਇੱਥੇ ਫਿਰ ਆਉਣਗੇ।
ਬੀਜੇਪੀ ਕਹਿੰਦੀ ਤਰਨਜੀਤ ਸੰਧੂ ਜਿਹੜਾ ਹੈਗਾ ਬੜਾ ਲੀਡਰ ਲੈ ਕੇ ਆਏ ਆ,
ਬਹੁਤ ਬੜਾ ਉਹ ਲੀਡਰ ਹੈ, ਉਹ ਤਾਂ ਅਫਸਰ ਹੈ ਯਾਰ, ਸਾਰੇ ਲੀਡਰ ਕਿਤੇ, ਉਹ ਤਾਂ ਅਫਸਰ ਨੇ, ਬਿਊਰੋਕਰੇਟ ਨੇ।
ਪਰ ਵਿਸ਼ਵਾਸ ਬਹੁਤ ਹੈ ਕਿ ਜਿੱਤਾਂਗੇ ਅਸੀਂ।
चलो, विश्वास तो हर बंदे ਨੂੰ ਹੁੰਦਾ। अभी अभी पता चल जाएगा आपको जब इलेक्शन शुरू होगी। अभी भी उसको पता है क्या हो रहा है। बीजेपी को तो कोई पंजाब में आप सोचते हो कि जिस पार्टी ने 3 साल पहले 740 किसान शहीद किए पंजाब के, आप मान रहे हो, आप जर्नलिस्ट हो, कि उस पार्टी का कोई बूथ लाएगा, उसको कोई वोट पाएगा? सवाल ही नहीं पैदा होता।
ਪਰ ਜੋ ਅੰਮ੍ਰਿਤਸਰ ਤੋਂ ਹਾਰਦਾ, ਚਾਹੇ ਪੁਰੀ ਸਾਹਿਬ ਸੀਗੇ ਚਾਹੇ ਜੇਟਲੀ ਸਾਹਿਬ ਸੀਗੇ, ਉਹ ਮੰਤਰੀ ਬਣੇ ਸੈਂਟਰ ਜਾ ਕੇ।
बन जाए, अमृतसर को क्या फायदा हुआ पुरी साहब का? ਸਰਕਾਰ ਹੀ ਨਹੀਂ ਆਉਣੀ ਉੱਤੇ ਸਰ, ਮੋਦੀ ਮਾਦੀ ਨਹੀਂ ਆਉਣਾ, ਸਰਕਾਰ ਨਹੀਂ ਆਉਂਦੀ ਉੱਤੇ, ਉੱਤੇ ਸਰਕਾਰ ਨਹੀਂ ਆਉਂਦੀ। ਜੇ ਆ ਜੇ, ਜੇ ਮੰਤਰੀ ਬਣ ਜਾ ਤੇ ਦਿੱਤਾ ਕੀ ਇਹਨਾਂ ਨੇ? ਜੇਤਲੀ ਬਣਿਆ, ਕੀ ਦਿੱਤਾ ਅੰਮ੍ਰਿਤਸਰ ਨੂੰ? ਪੁਰੀ ਨੇ ਵੀ ਦਿੱਤਾ ਹੈ, ਪੁਰੀ ਬਣਿਆ, ਕੀ ਦਿੱਤਾ ਅੰਮ੍ਰਿਤਸਰ ਨੂੰ? ਕੁਛ ਵੀ ਨਹੀਂ।
ਬਿਲਕੁਲ, ਇਹ ਸੀ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਪੰਜਾਬ ਦੇ ਕੈਬਨਿਟ ਮੰਤਰੀ ਹੈ ਅਤੇ ਇਸ ਟਾਈਮ ਉਹ ਅੰਮ੍ਰਿਤਸਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਵੀ ਹੈ। ਉਹਨਾਂ ਨੂੰ ਪੂਰਾ ਕੌਨਫੀਡੈਂਸ ਹੈ ਕਿ ਇਸ ਵਾਰ ਜਿਹੜੀ ਹੈਗੀ ਹੈ 13-0 ਹੋਣ ਜਾ ਰਹੀ ਹੈ ਔਰ ਅੰਮ੍ਰਿਤਸਰ ਦੀ ਸੀਟ ਵੀ ਜਿੱਤ ਕੇ ਉਹ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਾਉਣਗੇ ਤੇ ਮੁੜ ਕੇ ਕਹਿੰਦੇ ਨੇ ਅਸੀਂ ਇਸੀ ਕੋਠੇ 'ਚ, ਮੁੱਖ ਮੰਤਰੀ ਕੋਠੇ 'ਚ ਦੁਬਾਰਾ ਪਹੁੰਚਾਂਗੇ। ਕੈਮਰਾ ਪਰਸਨ ਗੁਰਜੰਟ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।